ਚਰਨਜੀਤ ਸਿੰਘ ਚੰਨੀ, ਸਰਦਾਰ ਚਰਨਜੀਤ ਸਿੰਘ ਚੰਨੀ ਚੰਨੀ ਸਾਹਿਬ ਨੇ ਉਹ ਅੱਗੇ ਜਾ ਰਹੇ ਨੇ।
ਪਰ ਬਹੁਤ
ਔਰ ਦੇਖੋ ਜੀ, ਕਹਿਣ ਵਾਲੇ ਤਾਂ ਬਹੁਤ ਕੁਝ ਕਹਿੰਦੇ ਨੇ, ਮਗਰ ਜਿਨ੍ਹਾਂ ਨੇ ਮਿਹਨਤ ਕੀਤੀ ਹੋਵੇ, ਦਿਨ ਰਾਤ ਅਸੀਂ ਲੱਗੇ ਸੀਗੇ ਇੱਕ ਇਨਸਾਫ ਕਰਕੇ, ਇੱਕ ਸੱਚੀ ਪਾਰਟੀ ਕਰਕੇ। ਦੋਗਲੇ ਬੰਦਿਆਂ ਨੇ ਐਤਕੀ ਹਾਰਨਾ ਸੀਗਾ। ਜਨਤਾ ਨੇ ਜਿਹੜੇ ਵਾਰ-ਵਾਰ ਪਲਟੀਆਂ ਮਾਰਦੇ ਨੇ, ਉਹਨਾਂ ਨੂੰ ਪਿੱਛੇ ਕਰਨਾ ਸੀਗਾ। ਐਤਕੀ ਜਨਤਾ ਨੇ ਇਹ ਮਨ ਬਣਾ ਲਿਆ ਸੀ, ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਜਿਤਾਉਣਾ ਸੀ ਤੇ ਜਿਤਾ ਕੇ ਰਹਿਣਗੇ।
ਹਾਲੇ ਸ਼ੁਰੂਆਤ ਹੈ, ਚਰਨਜੀਤ ਸਿੰਘ ਚੰਨੀ ਅੱਗੇ ਜਾ ਰਹੇ ਨੇ।
ਮੈਂ ਕਿਹਾ ਜੀ, ਸ਼ੁਰੂਆਤ ਤੇ ਇਹ ਤੁਸੀਂ ਸ਼ੁਰੂਆਤ ਕਹਿ ਰਹੇ ਹੋ, ਮਹੀਨਾ ਡੇਢ ਮਹੀਨਾ ਪਹਿਲਾਂ ਹੀ ਸਰਵੇ ਹੋ ਚੁੱਕੇ ਸੀ JALANDHar ਦੇ ਵਿੱਚ ਕਿ ਚੰਨੀ ਸਾਹਿਬ ਨੇ ਉਹ ਜਿੱਤ ਰਹੇ ਨੇ।
ਸ਼ੁਰੂਆਤੀ ਲੋਕ ਕਹਿ ਰਹੇ ਜਿੱਤਣਗੇ।
ਸਾਡਾ ਮੈਕਸਿਮਮ ਲੱਖ ਜਾਂ ਡੇਢ ਲੱਖ ਲੀਡ ਤੋਂ ਚਰਨਜੀਤ ਸਿੰਘ ਚੰਨੀ ਅੱਗੇ ਜਾਣਗੇ।
ਕੀ ਕਹਿਣਾ ਪਰ ਲੋਕ ਜਿੱਤ ਰਹੇ ਨੇ, ਕੀ ਕਹਿਣਾ ਚਾਹੁੰਦੇ?
ਮੈਂ ਸਮੂਹ JALANDHar ਵਾਸੀਆਂ ਨੂੰ ਵਧਾਈ ਦੇਣਾ ਹਾਂ ਕਿ ਚਰਨਜੀਤ ਸਿੰਘ ਚੰਨੀ ਸ਼ਹਿਰ ਦੇ ਨਵੇਂ ਐਮਪੀ ਦੇ।
ਹਾਂਜੀ, ਚਰਨਜੀਤ ਚੰਨੀ ਜਿੱਤ ਰਹੇ ਨੇ, ਤੁਹਾਨੂੰ ਕਹਿ ਤਾ ਜਿੱਤ ਰਹੇ ਨੇ JALANDHar ਦੇ ਵਿੱਚੋਂ ਬਹੁਤ ਹੀ ਵੱਡੇ ਮਾਰਜਨ ਨਾਲ।
ਸੋ ਅੱਗੋਂ ਕਾਂਗਰਸ ਦੇ ਵੀ PUNJAB ਦੇ ਵਿੱਚ ਬਹੁਤ ਵੱਡੀ ਲੀਡ ਲੈ ਕੇ ਜਾ ਰਹੀ ਹੈ ਤੇ ਉਮੀਦ ਹੈ ਕਿ ਅੱਠ ਦਸ ਸੀਟਾਂ ਕਾਂਗਰਸ ਪਾਰਟੀ ਨੂੰ ਮਿਲਣਗੀਆਂ।
ਨਹੀਂ ਬਦਲ ਸਕਦੇ ਤੁਸੀਂ, ਮੇਰੇ ਤੋਂ ਸਟਾਮ ਤੇ ਲਿਖ ਕੇ ਲੈ ਲਓ ਕਿ ਚਰਨਜੀਤ ਚੰਨੀ ਦੀ ਜਿੱਤ ਜਿਹੜੀ ਹੈ ਯਕੀਨੀ ਹੈ ਤੇ ਪੱਕੀ ਹੈ।
ਸੋ ਖੁਸ਼ੀ ਦੀ ਲਹਿਰ ਹੈ, ਵਰਕਰਾਂ ਵਿੱਚ ਜੋਸ਼ ਉਤਸ਼ਾਹ ਭਰਿਆ ਭਰਾ ਹੈ। ਸੋ ਉਮੀਦ ਕਰਦੇ ਹਾਂ ਕਿ ਲੱਖ ਡੇਢ ਦੋ ਲੱਖ ਵੋਟਾਂ ਦੇ ਨਾਲ ਅਸੀਂ ਇਸ ਸੀਟ ਨੂੰ ਜਿੱਤੀਏ ਤੇ ਚੰਨੀ ਸਾਹਿਬ ਜੀ ਨੂੰ ਖੁਸ਼ੀਆਂ ਦਾ ਭਾਗੀ ਬਣਾਈਏ।
ਹਾਂਜੀ, ਨਿਕਲ ਦੇ ਅੱਗੇ ਆ ਰਹੇ ਨੇ, ਥੋੜੇ ਦੇ ਟਾਈਮ ਬਾਅਦ ਦੇਖਿਓ ਲੀਡ ਜਿਹੜੀ ਲੱਖ ਡੇਢ ਲੱਖ ਤੋਂ ਹੋ ਜਾਣੀ ਹੈ ਤੇ ਹੋਰ ਤਕਲੀਫ ਨਹੀਂ ਹੈਗੀ।
ਸੋ ਸਾਰਿਆਂ ਦਾ ਧੰਨਵਾਦ, ਮੀਡੀਆ ਵਾਲਿਆਂ ਦਾ, ਸੋ ਇਹਨਾਂ ਦਾ।